ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਤੂੜੀ ਦੇ ਰੇਟਾਂ ਦੀ। ਤੁਹਾਡੇ ਨਾਲ ਕੁਝ ਸ਼ਹਿਰਾਂ ਦੇ ਰੇਟ ਆਪਾਂ ਸਾਂਝੇ ਕਰਨੇ ਆ। ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਨਾਲ ਦੀ ਨਾਲ ਜਿਹੜੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਡੇ ਏਰੀਏ ਦੇ ਵਿੱਚ ਕੀ ਰੇਟ ਚੱਲ ਰਿਹਾ। ਅਤੇ ਜੇ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜੀਆਂ ਪਹੁੰਚ ਜਾਣ। ਸੋ ਸ਼ੁਰੂ ਕਰਦੇ ਹਾਂ ਜੀ। ਤੂੜੀ ਦੇ ਰੇਟ ਜਿਹੜੇ ਆ ਉਹ ਉੱਥੇ ਕੀ ਖੜ੍ਹੇ ਆ, ਨਾ ਜ਼ਿਆਦਾ ਵਧੇ ਆ ਨਾ ਘਟੇ ਆ, ਉੱਥੇ ਕੀ ਚੱਲੀ ਜਾਂਦੇ ਆ। ਆਪਾਂ ਤੁਹਾਨੂੰ ਸਾਰੇ ਜਿਹੜੇ ਆ ਆਪਣੇ ਕੋਲ ਜਿੰਨੀ ਕੁ ਜਾਣਕਾਰੀ ਆ ਜ਼ਿਲ੍ਹਿਆਂ ਦੀ ਆਈ ਆ, ਉਨੀ ਆਪਾਂ ਤੁਹਾਨੂੰ ਜਿਹੜੀ ਆ ਦੱਸਦੇ ਹਾਂ। ਸ਼ੁਰੂ ਕਰਦੇ ਹਾਂ ਜੀ ਆਪਾਂ ਕਪੂਰਥਲਾ ਤੋਂ। ਇੱਥੇ ਤੂੜੀ 600 ਤੋਂ 625 ਦੇ ਵਿੱਚ ਵਿੱਚ ਵਿਕ ਰਹੀ ਹੈ। ਅੱਗੇ ਮੋਗਾ 590 ਰੁਪਏ ਵਿਕ ਰਹੀ ਹੈ ਜੀ। ਕੋਟਕਪੂਰਾ 610 ਰੁਪਏ ਤੂੜੀ ਵਿਕੀ ਹੈ। ਲੁਧਿਆਣੇ ਦੇ ਵਿੱਚ 650 ਰੁਪਈਆ। ਮੋਹਾਲੀ ਵੀ ਤੂੜੀ ਦਾ ਰੇਟ ਜਿਹੜਾ ਉਹ 650 ਚੱਲ ਰਿਹਾ। ਵੱਡੇ ਸ਼ਹਿਰਾਂ 'ਚ ਰੇਟ ਥੋੜ੍ਹੇ ਵੱਧ ਆ। ਜਿਹੜੇ ਆਪਣੇ ਪਿੰਡਾਂ ਕਸਬਿਆਂ ਦੇ ਵਿੱਚ ਉੱਥੇ ਜਿਹੜੀ ਤੂੜੀ ਆ ਉਹ 400, 450, ਹੱਦ 500 ਤੱਕ ਜਿਹੜੀ ਵਿਕ ਰਹੀ ਹੈ। ਪਟਿਆਲੇ ਦੀ ਗੱਲ ਕਰ ਲਈਏ ਤਾਂ ਉੱਥੇ 450 ਤੋਂ 550 ਦੇ ਵਿੱਚ ਤੂੜੀ ਵਿਕ ਰਹੀ ਹੈ ਜੀ। ਸੰਗਰੂਰ 500 ਤੋਂ 525 ਦੇ ਵਿੱਚ ਵਿੱਚ ਚੱਲ ਰਿਹਾ ਰੇਟ। ਜਲੰਧਰ ਦੀ ਗੱਲ ਕਰ ਲਈਏ ਜੀ, ਉੱਥੇ 550 ਤੋਂ ਲੈ ਕੇ ਅਤੇ 650 ਤੱਕ ਜਿਹੜੀ ਹੈ ਵਧੀਆ ਤੂੜੀ ਵਿਕ ਰਹੀ ਹੈ। ਬਠਿੰਡਾ 500 ਤੋਂ ਲੈ ਕੇ 550, ਮਾਨਸਾ 450 ਤੋਂ 525 ਦੇ ਵਿੱਚ ਤੂੜੀ ਵਿਕੀ ਹੈ। ਤਰਨਤਾਰਨ 500 ਤੋਂ ਲੈ ਕੇ 570 ਰੁਪਈਏ ਤੱਕ ਤੂੜੀ ਦਾ ਰੇਟ ਰਿਹਾ। ਸ਼੍ਰੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਉੱਥੇ ਜਿਹੜੀ ਆ 550 ਤੋਂ ਲੈ ਕੇ ਅਤੇ 625 ਦੇ ਵਿੱਚ ਤੂੜੀ ਜਿਹੜਾ ਰੇਟ ਉਹ ਚੱਲ ਰਿਹਾ ਜੀ। ਸੋ ਇਹ ਸਨ ਕੁਝ ਮੰਡੀਆਂ ਦੇ ਰੇਟ। ਧੰਨਵਾਦ ਜੀ।